ਰੋਕੀ ਜਾਵੇ। ਐਸਜੀਪੀਸੀ ਦੇ ਪ੍ਰਾਪਰਟੀ ਨੂੰ ਬਚਾਇਆ ਜਾਵੇ, ਬਚਾਇਆ ਜਾਵੇ, ਬਚਾਇਆ ਜਾਵੇ। ਐਸਜੀਪੀਸੀ ਦੀ ਪ੍ਰਾਪਰਟੀ ਨੂੰ ਬਚਾਇਆ ਜਾਵੇ, ਬਚਾਇਆ ਜਾਵੇ, ਬਚਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਜਿਹੜੀ ਮੁੱਖ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੇ ਅੱਗੇ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਠੇਕੇ ਦੇ ਰਾਹੀਂ ਆਪਣੀਆਂ ਦੁਕਾਨਾਂ ਵੀ ਲਾਈਆਂ ਲਾਈਆਂ ਹੋਈਆਂ ਹਨ, ਜਿਹੜੀ ਕਿ ਪਾਰਕਿੰਗ ਦੇ ਲਈ ਹੈ, ਪਬਲਿਕ ਦੇ ਲਈ ਜਿਹੜੀ ਨਤਮਸਤਕ ਹੋਣ ਆਉਂਦੀ ਹੈ। ਹੁਣ ਇਹਨਾਂ ਨੇ ਨਵਾਂ ਕੰਮ ਕੀਤਾ ਹੈ। ਆਹ parking Punjab and Sind bank ਦੇ ਨਾਲ ਜਿਹੜੀ ਪਾਰਕਿੰਗ ਹੈ, ਰਸਤਾ ਹੈ, ਉਹਦੇ ਵਿੱਚ ਕਿਸੇ ਨੂੰ ਦੁਕਾਨ ਐਗਜ਼ੈਕਟਿਵ ਦੇ ਵਿੱਚ ਪਾਸ ਕਰਕੇ ਦੇਤੀ ਧਾਮੀ ਸਾਹਿਬ ਨੇ। ਅਸੀਂ ਸੱਤ ਤਰੀਕ ਨੂੰ ਮੈਨੇਜਰ ਸਾਹਿਬ ਨੂੰ ਵੀ ਮਿਲੇ। ਕੁਦਰਤੀ ਤੌਰ ਤੇ ਸਰਦਾਰ ਪ੍ਰਤਾਪ ਸਿੰਘ ਜਿਹੜਾ ਚੀਫ ਸੈਕਟਰੀ ਆ, ਸਕੱਤਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਸਾਹਮਣੇ ਅਸੀਂ ਸਾਰੀ ਗੱਲਬਾਤ ਦੱਸੀ। ਉਹ ਕਹਿੰਦੇ ਵੀ ਸਾਨੂੰ ਐਪਲੀਕੇਸ਼ਨ ਦਿਓ, ਅਸੀਂ ਤੁਰੰਤ ਕੰਮ ਬੰਦ ਕਰਾਵਾਂਗੇ। ਅੱਜ ਤਕਰੀਬਨ ਚਾਰ ਦਿਨ ਹੋ ਗਏ, ਕੰਮ ਜਿਉਂ ਦਾ ਤਿਉਂ ਚੱਲ ਰਿਹਾ ਹੈ। ਇਹ ਜਿਹੜੀ ਦੁਕਾਨ ਹੈ, ਇਹ ਆਪਣੇ ਨਜ਼ਦੀਕੀ ਨੂੰ ਕਿਸੇ ਨੇ ਐਗਜ਼ੈਕਟਿਵ 'ਚ ਪਾਸ ਕਰਾ ਕੇ ਧਾਮੀ ਸਾਹਿਬ ਨੇ ਦਿੱਤੀ ਆ। ਅਸੀਂ ਮੈਨੇਜਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਏ ਸੀ ਵੀ ਇਹਨੂੰ ਕੰਮ ਨੂੰ ਤੁਰੰਤ ਰੋਕੋ, ਤਾਂ ਕਿ ਜਿਹੜੀ ਪਬਲਿਕ ਪੈਲਸ ਹੈ, ਇਹਦੇ ਵਿੱਚ ਸਰਕਾਰੀ ਇੱਟ ਲੱਗੀ ਹੋਈ ਹੈ ਪਾਰਕਿੰਗ ਦੇ ਵਿੱਚ, ਸਰਕਾਰੀ ਇੱਟ, ਇਹਦੇ ਵਿੱਚ ਦੁਕਾਨਾਂ ਵੀ ਇਹਨਾਂ ਨੇ ਲਾਈਆਂ ਹੋਈਆਂ। ਅੱਗੇ ਤਾਂ ਕਹਿੰਦੇ ਸੀ ਵੀ ਜਿਹੜੀ ਗੋਲਕ ਹੈ ਉਹ ਗਰੀਬ ਦਾ ਮੂੰਹ ਆ, ਹੁਣ ਧਨਾਢਾਂ ਦੀ ਗੋਲਕ ਬਣ ਗਈ, ਇਹ ਮੂੰਹ ਵੀ ਧਨਾਢਾਂ ਦਾ ਬਣ ਗਿਆ। ਐਸਜੀਪੀਸੀ ਕਰੋੜਾਂ, ਇਸ ਜਗ੍ਹਾ ਦੀ ਕਰੋੜਾਂ ਰੁਪਏ ਕੀਮਤ ਹੈ ਇਸ ਟਾਈਮ, ਕਰੋੜਾਂ ਰੁਪਏ ਐਸਜੀਪੀਸੀ ਲੁਟਾ ਰਹੀ ਆ। ਹਾਂਜੀ, ਵੀ ਇਸੇ ਕਰਕੇ ਅਸੀਂ ਪ੍ਰੋਟੈਸਟ ਕਰਨ ਆਏ ਸੀ ਅੱਜ। ਇਹ ਸਾਰੀ ਸਿੱਖ ਜਥੇਬੰਦੀਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਓ, ਜਾਗੋ। ਆਪਾਂ ਗੁਰੂ ਘਰ ਦੀ ਸੇਵਾ ਤਾਂ ਕਰਨੀ ਚਾਹੁੰਦੇ ਆ ਸਾਰੇ, ਪਰ ਗੁਰੂ ਘਰ ਦੀ ਜਿਹੜੀ ਪ੍ਰਾਪਰਟੀ ਉਹਨੂੰ ਬਚਾਊਗਾ ਕੌਣ? ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਸਿੰਗਾਰਾ ਸਿੰਘ ਬਡਲਾ ਦੀ ਰਹਿਨੁਮਾਈ ਹੇਠ ਇਹ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਜੇਕਰ ਇਹ ਕੰਮ ਨਾ ਰੁਕਿਆ ਕੱਲ੍ਹ ਦੇ ਦਿਨ ਜਾਂ ਅੱਜ ਦੇ ਦਿਨ, ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੀ ਤੇ ਸਰਦਾਰ ਇਮਾਨ ਸਿੰਘ ਦੇ ਤੇ ਸਮੁੱਚੀ ਪਾਰਟੀ ਨੂੰ ਅਸੀਂ ਇਹ ਕਾਲ ਕਰਾਂਗੇ ਤੇ ਵੱਖ-ਵੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਓ, ਗੁਰੂ ਘਰ ਦੀਆਂ ਪ੍ਰਾਪਰਟੀਆਂ ਨੂੰ ਬਚਾਓ, ਨਹੀਂ ਇਹ ਆਪਣੇ ਲੋਕਾਂ ਨੂੰ ਖੁਆਰ ਕਰਨਗੇ ਤੇ ਵੱਡੇ ਧਨਾਢਾਂ ਨੂੰ ਇਹ ਇਹ ਸਾਰਾ ਸਿਸਟਮ ਦੇ ਰਹੇ ਆ। ਇਸ ਤਰ੍ਹਾਂ ਹੀ ਠੇਕੇ ਦਾ ਹੁਣ ਅੱਜ ਕੱਲ੍ਹ ਸਾਢੇ ਤਿੰਨ ਕਰੋੜ ਰੁਪਏ ਤੇ ਇਹ ਠੇਕਾ ਚੜ੍ਹਿਆ ਪਰਸੋਂ।
ਸਾਢੇ ਤਿੰਨ ਕਰੋੜ ਰੁਪਈਏ 'ਚ। ਉਰੇ ਦੱਸੋ ਕਿਹੜੇ ਦੁਕਾਨਦਾਰ ਨੂੰ ਸਹੂਲਤ ਹੈ? ਜਦੋਂ ਮੀਂਹ ਆ ਗਿਆ, ਉਹ ਆਪਣਾ ਤਣੀਆਂ ਤਮਣੀਆਂ ਚੱਕੂਗਾ। ਜੇ ਉਹਨਾਂ ਨੇ ਸਾਢੇ ਤਿੰਨ ਕਰੋੜ 'ਚ ਠੇਕਾ ਦਿੱਤਾ ਹੈ, ਤਾਂ ਉਹਨਾਂ ਨੂੰ ਪੱਕੀਆਂ ਦੁਕਾਨਾਂ ਬਣਾ ਕੇ ਦੇ, ਜਿਸ ਤਰ੍ਹਾਂ ਇਹ ਧਨਾੜ ਬੰਦੇ ਨੂੰ ਬੰਦੇ ਨੂੰ ਦੇ ਰਹੇ ਆ ਬਣਾ ਕੇ। ਸੋ ਇਹੀ ਸਾਡੀ ਬੇਨਤੀ ਹੈ ਤੁਹਾਡੇ ਜਰੀਏ ਦੇ ਰਾਹੀਂ। ਤੁਹਾਡਾ ਧੰਨਵਾਦ, ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਪਹੁੰਚੇ ਹੋ, ਤੁਹਾਡਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਨਾਲ ਕੋਈ ਛੇੜਛਾੜ ਕਰਦਾ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਤਤਪਰ ਹੋ ਕੇ ਉਹਦੇ ਨਾਲ, ਸ਼੍ਰੋਮਣੀ ਕਮੇਟੀ ਨਾਲ ਮੱਥਾ ਲਾਉਂਦੇ ਆ। ਪਹਿਲਾਂ ਜਿਹੜੀ ਅੱਜ ਤਰ੍ਹਾਂ ਥੇ ਹੈ, ਇਹਦੇ ਤੇ ਵੀ ਤੁਸੀਂ ਉਹ ਕਰੋ ਸਰਚ। ਇਹ ਥੇ ਨੂੰ ਇਹ ਸਾਫ਼ ਕਰਕੇ ਪਾਰਕ ਬਣਾਉਣੀ ਚਾਹੁੰਦੇ ਸੀ। ਜਦੋਂ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਦੱਸਿਆ, ਤਾਂ ਅਸੀਂ ਧਰਨੇ ਮੁਜ਼ਾਹਰੇ ਕੀਤੇ, ਤਾਂ ਇਹਦੇ ਆਲੇ ਦੁਆਲੇ ਕੰਧ ਹੋਈ ਆ ਵੀ ਸਾਡੀ ਆਉਣ ਵਾਲੀ ਨਸਲਾਂ ਨੂੰ ਕੀ ਪਤਾ ਲੱਗੂਗਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾ ਕੇ ਐਕਣ ਥੇਹਾਂ ਬਣਾਈਆਂ। ਤੇ ਹੁਣ ਜਿਹੜੀ ਇਹ ਨਜਾਇਜ਼ ਉਸਾਰੀ ਹੋ ਰਹੀ ਹੈ, ਅਸੀਂ ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਦੁਕਾਨ ਨੂੰ ਨਹੀਂ ਬਣਨ ਦੇਵਾਂਗੇ, ਸਾਨੂੰ ਜੋ ਮਰਜ਼ੀ ਕਰਨਾ ਪਵੇ। ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ, ਸਾਰੇ ਧਰਮਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਰੇ ਆਪਾਂ ਇਕੱਠੇ ਹੋ ਕੇ ਆਪਾਂ ਇਹਦੇ ਵਿੱਚ ਸ਼ਾਮਲ ਹੋਈਏ ਮੁਜ਼ਾਹਰੇ ਦੇ ਵਿੱਚ, ਆਪਾਂ ਨਜਾਇਜ਼ ਉਸਾਰੀ ਨਾ ਕਰਨ ਦਈਏ। ਪਰ ਮੈਨੇਜਰ ਸਾਹਿਬ ਨੂੰ ਵੀ ਬੇਨਤੀ ਹੈ ਵੀ ਤੁਸੀਂ ਤਖਤ ਸਾਹਿਬ ਤੋਂ ਆਏ ਹੋ, ਸਾਹਿਬ ਦੀ ਤਲਵੰਡੀ ਤੋਂ, ਬਹੁਤ ਵਧੀਆ ਜਗ੍ਹਾ ਤੋਂ ਆਏ ਹੋ ਤੇ ਹੁਣ ਵੀ ਛੋਟੇ ਸਾਹਿਬਜ਼ਾਦਿਆਂ ਦੇ ਸਥਾਨ ਦੇ ਉੱਤੇ ਪਹੁੰਚੇ ਹੋ। ਤੁਸੀਂ ਵੀ ਆਪਣੀ ਸੇਵਾ ਦੇ ਵਿੱਚ ਇਹੋ ਜਿਹਾ ਕੰਮ ਕਰਕੇ ਜਾਓ ਜੋ ਤੁਹਾਨੂੰ ਪਬਲਿਕ ਯਾਦ ਕਰੇ ਤੇ ਉਸਾਰੀ ਨਾ ਹੋਣ ਦਿੱਤੀ ਜਾਵੇ। ਇਹ ਕਰੋੜਾਂ ਦੀ ਪ੍ਰਾਪਰਟੀ ਨੂੰ ਇਹ ਕੌਡੀਆਂ ਦੇ ਵਿੱਚ ਭਾਅ ਲੁਟਾ ਰਹੇ ਨੇ। ਪੁਰਾਣੇ ਟਾਈਮਾਂ ਦੇ ਵਿੱਚ ਮੰਡੀ ਗੋਬਿੰਦਗੜ੍ਹ ਦੇ ਵਿੱਚ ਪ੍ਰਾਪਰਟੀ ਦੇ ਆਲੇ ਦੁਆਲੇ ਜਾਲ ਲਾ ਕੇ ਪੱਚੀ ਪੱਚੀ ਤੀਹ ਤੀਹ ਰੁਪਈਏ ਨੂੰ ਉਹ ਦੁਕਾਨਾਂ ਦਿੱਤੀਆਂ ਹੋਈਆਂ ਨੇ। ਪਰ ਇਹੋ ਜਿਹਾ ਕੰਮ ਨਾ ਕਰੋ, ਤੁਹਾਡੀ ਜਿਹੜੀ ਗੁਰੂ ਘਰ ਦੀ ਜਾਇਦਾਦ ਹੈ ਉਹਨੂੰ ਬਖਸ਼ ਦਿਓ। ਤਾਂ ਹੀ ਅਸੀਂ ਕਹਿੰਦੇ ਆ ਵੀ ਜਿਹੜੇ ਚੌਦਾਂ ਪੰਦਰਾਂ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਨਹੀਂ ਹੋਈ, ਇਹ ਇਲੈਕਸ਼ਨ ਹੋਣੀ ਚਾਹੀਦੀ ਹੈ। ਜਿਵੇਂ ਬਾਕੀ ਇਲੈਕਸ਼ਨਾਂ ਪੰਜ ਸਾਲ ਬਾਅਦ ਹੁੰਦੀਆਂ ਨੇ, ਇਹ ਇਲੈਕਸ਼ਨ ਵੀ ਜੇ ਪੰਜ ਸਾਲ ਬਾਅਦ ਹੋਵੇ ਤਾਂ ਇਹੋ ਜਿਹਾ ਧੱਕਾ ਨਾ ਹੋਵੇ। ਜਦੋਂ ਇਹ ਤਾਂ ਇੱਕ ਧਰਮ ਦੇ ਠੇਕੇਦਾਰ ਬਣ ਗਏ ਵੀ ਤਾਂ ਸਾਰਾ ਕੁਝ ਸਾਡਾ ਹੀ ਹੈ, ਉਹਨੂੰ ਪ੍ਰਾਪਰਟੀ ਨੂੰ ਲੁਟਾ ਰਹੇ ਨੇ। ਅਸੀਂ ਇਹ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।